ਬਾਂਹ ਦੇ ਉੱਤੇ ਇਸ ਤਰ੍ਹਾਂ ਕੱਟ ਵਰਕ ਦਾ ਡਿਜ਼ਾਈਨ ਬਣਾਉਣ ਲਈ ਆਪਾਂ ਕੱਟ ਵਰਕ ਵਾਲੀ ਬੁਕਰਮ ਲਵਾਂਗੇ, ਉਹਨੂੰ ਕੱਪੜੇ ਦੇ ਉੱਤੇ ਪ੍ਰੈਸ ਨਾਲ ਪੇਸਟ ਕਰਾਂਗੇ। ਕੱਪੜੇ 'ਤੇ ਚੰਗੀ ਤਰ੍ਹਾਂ ਪੇਸਟ ਕਰਨ ਤੋਂ ਬਾਅਦ ਆਪਾਂ ਐਕਸਟਰਾ ਕੱਪੜੇ ਨੂੰ ਕਟਿੰਗ ਕਰਾਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਜਿੰਨੇ ਕੱਪੜੇ 'ਤੇ ਆਪਾਂ ਬੁਕਰਮ ਪੇਸਟ ਕੀਤੀ, ਉਨਾ ਹੀ ਐਕਸਟਰਾ ਕੱਪੜਾ ਆਪਾਂ ਲਵਾਂਗੇ। ਕੱਪੜੇ ਨੂੰ ਸਿੱਧੇ ਪਾਸੇ ਪ੍ਰੈਸ ਕਰਾਂਗੇ। ਆਪਣੀਆਂ ਦੋਨੋਂ ਪੱਟੀਆਂ ਰੈਡੀ ਨੇ। ਹੁਣ ਆਪਾਂ ਕੱਟ ਵਰਕ ਦੇ ਨਾਲ ਨਾਲ ਸਿਲਾਈ ਲਾਵਾਂਗੇ। ਕੱਪੜੇ ਦੇ ਉੱਪਰ ਸਿਲਾਈ ਲਾਉਣੀ ਹੈ, ਇਹ ਬੁਕਰਮ ਦੇ ਉੱਪਰ ਨਹੀਂ ਲਾਉਣੀ। ਗੋਲ ਗੋਲ ਘੁਮਾ ਕੇ ਸਿਲਾਈ ਲਾਉਂਦੇ ਹੋਏ ਐਕਸਟਰਾ ਕੱਪੜੇ ਨੂੰ ਕਟਿੰਗ ਕਰਾਂਗੇ ਤੇ ਇਹਦੇ ਵਿੱਚ ਆਪਾਂ ਕੱਟ ਲਾਵਾਂਗੇ। ਇਹਦੇ ਵਿੱਚ ਆਪਾਂ ਕੱਟ ਲਾਵਾਂਗੇ ਛੋਟੇ ਛੋਟੇ। ਕੱਟ ਲਾਉਣ ਤੋਂ ਬਾਅਦ ਆਪਾਂ ਬੁਕਰਮ ਨੂੰ ਸਿੱਧੀ ਸਾਈਡ ਕੱਟ ਵਰਕ ਨੂੰ ਬਾਹਰ ਨੂੰ ਕੱਢਾਂਗੇ ਤੇ ਆਪਣੀ ਪੱਟੀ ਰੈਡੀ ਹੈ ਜੀ। ਹੁਣ ਆਪਾਂ ਕੱਪੜੇ ਦੇ ਉੱਪਰ ਸਿੱਧੀ ਸਾਈਡ ਤੇ ਕੱਟ ਵਰਕ ਦੇ ਨਾਲ ਨਾਲ ਸਿਲਾਈ ਲਾਵਾਂਗੇ, ਉਹਨੂੰ ਪੱਕੀ ਪੱਕਾ ਕਰਨ ਦੇ ਲਈ। ਇਸ ਤਰ੍ਹਾਂ ਆਪਣੀਆਂ ਦੋਨੋਂ ਪੱਟੀਆਂ ਤਿਆਰ ਨੇ। ਦੋਨੋਂ ਪੱਟੀਆਂ ਰੈਡੀ ਕਰਨ ਤੋਂ ਬਾਅਦ ਆਪਾਂ ਬਾਜੂ ਦਾ ਕੱਪੜਾ ਲਵਾਂਗੇ। ਬਾਂਹ ਦੇ ਉੱਪਰ ਇਸ ਤਰ੍ਹਾਂ ਪੱਟੀ ਨੂੰ ਸੈੱਟ ਕਰਕੇ ਰੱਖਾਂਗੇ। ਸਿੱਧੇ ਪਾਸੇ ਨਾਲ ਸਿੱਧਾ ਪਾਸਾ ਮਿਲਾਵਾਂਗੇ ਪੱਟੀ ਦਾ ਵੀ ਤੇ ਬਾਂਹ ਦਾ ਵੀ, ਤੇ ਇਹਦੇ ਉੱਪਰ ਆਪਾਂ ਸਿਲਾਈ ਲਾਉਂਦੇ ਜਾਵਾਂਗੇ। ਇਹ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਆਪਾਂ ਸਿੱਧੀ ਸਾਈਡ ਸਿਲਾਈ ਲਾਵਾਂਗੇ। ਤੁਸੀਂ ਇਹ ਡਿਜ਼ਾਈਨ ਪਲਾਜ਼ੋ ਦੀ ਮੂਹਰੀ ਤੇ, ਬਾਂਹ ਦੇ ਉੱਪਰ ਤੇ ਕਮੀਜ਼ ਦੇ ਘੇਰੇ ਤੇ ਵੀ ਇਸ ਤਰ੍ਹਾਂ ਕੱਟ ਵਰਕ ਦਾ ਡਿਜ਼ਾਈਨ ਬਣਾ ਸਕਦੇ ਹੋ। ਇਹ ਸਾਡੀ ਕੱਟ ਵਰਕ ਦਾ ਡਿਜ਼ਾਈਨ ਰੈਡੀ ਹੈ ਜੀ।